ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਬਲਦੇਵ ਸਿੰਘ ਨੇ ਆਪਣੇ ਹੀ ਹੱਥੀਂ ਦੋਹਾਂ ਪੁੱਤਰਾਂ ਦੇ ਘਰ ਆਪਣੇ ਹੱਥੀਂ ਉਜਾੜ ਦਿੱਤੀ। ਇਹ ਕਹਾਣੀ ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਇਸ ਕਹਾਣੀ ਨੂੰ 50 ਸਾਲ ਤੋਂ ਉੱਪਰ ਵਾਲੇ ਵੀ ਸੁਣਨ ਤੇ ਇਸ ਕਹਾਣੀ ਨੂੰ 30 ਸਾਲ ਤੋਂ ਲੈ ਕੇ 40 ਸਾਲ ਦੇ ਵਿਚਕਾਰ ਵਾਲੇ ਵੀ ਜ਼ਰੂਰ ਸੁਣਨ। ਜੇਕਰ ਤੁਹਾਡੇ ਘਰ ਦੇ ਵਿੱਚ ਤੁਸੀਂ ਦੋ ਭਰਾ ਰਹਿੰਦੇ ਹੋ, ਜੇਕਰ ਤੁਹਾਡਾ ਸਾਂਝਾ ਪਰਿਵਾਰ ਹੈ, ਤਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਸੁਣਨੀ ਚਾਹੀਦੀ ਹੈ। ਸੋ ਦੋਸਤੋ, ਬਲਦੇਵ ਸਿੰਘ ਦੇ ਦੋ ਸੀ ਪੁੱਤਰ। ਬਲਦੇਵ ਸਿੰਘ ਦੇ ਵੱਡੇ ਮੁੰਡੇ ਦਾ ਨਾਮ ਬਿੱਲੂ ਤੇ ਛੋਟੇ ਮੁੰਡੇ ਦਾ ਨਾਮ ਸਿਰਾ। ਬਲਦੇਵ ਸਿੰਘ ਦਾ ਵੱਡਾ ਮੁੰਡਾ ਬਾਹਰ ਅੰਦਰ ਦੇ ਸਾਰੇ ਕੰਮ ਕਰਦਾ ਸੀ, ਜਿਵੇਂ ਆੜ੍ਹਤੀਆਂ ਦੇ ਨਾਲ ਹਿਸਾਬ ਕਿਤਾਬ ਕਰਨਾ, ਸੌਦਾ ਪੱਤਾ ਲੈ ਕੇ ਆਉਣਾ, ਘਰ ਦੇ ਸਾਰੇ ਮੈਂਬਰਾਂ ਦੇ ਲਈ ਲੀੜਾ ਕੱਪੜਾ ਲੈ ਕੇ ਆਉਣਾ। ਇਹ ਸਾਰੇ ਕੰਮ ਬਬਲੂ ਸਿੰਘ ਕਰਦਾ ਸੀ ਤੇ ਛੋਟਾ ਸਿਰਾ ਵਾਹੀ ਕਰਦਾ ਸੀ। ਉਹ ਕਦੇ ਵੀ ਬਾਹਰ ਅੰਦਰ ਨਹੀਂ ਗਿਆ ਸੀ, ਬਸ ਉਹ ਸਿਰਫ ਆਪਣੀ ਘਰਵਾਲੀ ਦੇ ਨਾਲ ਹੀ ਉਸਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਾਂਦਾ, ਜਾਂ ਜੇ ਕਿਤੇ ਖੁਸ਼ੀ ਦਾ ਭੋਗ ਹੁੰਦਾ ਜਾਂ ਮਰਗ ਦਾ ਭੋਗ ਹੁੰਦਾ ਤਾਂ ਆਪਣੇ ਘਰਵਾਲੀ ਦੇ ਨਾਲ ਜਾਂਦਾ ਸੀ। ਹੋਰ ਉਹ ਵਿਆਹ ਤੋਂ ਇਲਾਵਾ ਕਿਸੇ ਪਾਸੇ ਧਿਆਨ ਨਹੀਂ ਰੱਖਦਾ ਸੀ। ਸ਼ਹਿਰ ਬਾਜ਼ਾਰ ਤਾਂ ਉਸਨੇ ਕੋਈ ਚੀਜ਼ ਖਰੀਦ ਕੇ ਹੀ ਨਹੀਂ ਦੇਖੀ ਸੀ, ਕਿਉਂਕਿ ਘਰ ਦੀ ਪੂਰੀ ਕਾਰ ਤਿਆਰੀ ਬਬਲੂ ਦੇ ਸਿੰਘ ਦੇ ਕੋਲ ਸੀ ਤੇ ਬਬਲੂ ਸਿੰਘ ਹੀ ਹਰ ਮੈਂਬਰ ਦੇ ਲਈ ਸਮਾਨ ਖਰੀਦ ਕੇ ਲਿਆਉਂਦਾ ਸੀ। ਦੋ ਭਰਾ ਸੀ ਤੇ ਦੋਵਾਂ ਭਰਾਵਾਂ ਦੇ ਵਿਆਹ ਵੀ ਹੋ ਗਏ ਸੀ ਤੇ ਵਿਆਹ ਤੋਂ ਬਾਅਦ ਆਪਣੇ ਹੀ ਸਕੇ ਮਾਂ-ਬਾਪ ਨੇ ਕਿਵੇਂ ਦੋਵੇਂ ਭਰਾਵਾਂ ਨੂੰ ਸ਼ਰੀਕ ਬਣਾ ਦਿੱਤਾ ਤੇ ਫਿਰ ਦੋਵੇਂ ਭਰਾਵਾਂ ਦੇ ਪਰਿਵਾਰ ਕਿਵੇਂ ਆਪਸ ਵਿੱਚ ਲੜ ਲੜ ਕੇ ਮਰ ਗਏ। ਜੇਕਰ ਤੁਸੀਂ ਇਹ ਕਹਾਣੀ ਸੁਣੋਗੇ ਤਾਂ ਤੁਹਾਡੇ ਵੀ ਉਹ ਛੁੱਟ ਜਾਣਗੇ ਕਿ ਸਕੇ ਮਾਂ-ਬਾਪ ਵੀ ਇਸ ਤਰ੍ਹਾਂ ਕਰ ਸਕਦੇ ਹਨ। ਬਹੁਤ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਪਰ ਜੇਕਰ ਕਿਸੇ ਨੂੰ ਇਹ ਗੱਲ ਕੌੜੀ ਲੱਗੇ ਤਾਂ ਉਸਦੇ ਲਈ ਮਾਫੀ ਚਾਹੁੰਦੇ ਹਾਂ। ਬਹੁਤ ਜਿਹੇ ਮਾਂ-ਬਾਪ ਹੁੰਦੇ ਹਨ ਜੋ ਆਪਣੇ ਧੀਆਂ ਪੁੱਤਾਂ ਲਈ ਆਪਣੀਆਂ ਖੁਸ਼ੀਆਂ ਕੁਰਬਾਨ ਕਰ ਦਿੰਦੇ ਹਨ, ਆਪਣੇ ਧੀਆਂ ਪੁੱਤਾਂ ਨੂੰ ਸਮਝਦੇ ਹਨ, ਪਰ ਬਹੁਤੇ ਮਾਂ-ਬਾਪ ਅਜਿਹੇ ਹੁੰਦੇ ਹਨ ਜੋ ਆਪਣੇ ਜਵਾਕਾਂ ਦੇ ਵਿੱਚ ਆਪ ਹੀ ਫਰਕ ਕਰਨ ਲੱਗ ਜਾਂਦੇ ਹਨ। ਤੇ ਜਦੋਂ ਮਾਂ-ਬਾਪ ਹੀ ਜਵਾਕਾਂ ਦੇ ਵਿੱਚ ਫਰਕ ਕਰਨ ਲੱਗ ਜਾਣ ਤਾਂ ਫਿਰ ਸਮਝੋ ਘਰ ਦੀ ਬਰਬਾਦੀ ਸ਼ੁਰੂ ਹੋ ਗਈ। ਇਹੀ ਗੱਲ ਹੋਈ ਬਬਲੂ ਤੇ ਸਿਰੇ ਦੇ ਨਾਲ। ਬਬਲੂ ਜਦੋਂ ਵੀ ਸ਼ਹਿਰ ਜਾਂਦਾ ਤਾਂ ਉਹਦੀ ਮਾਂ ਪ੍ਰੀਤਮ ਕੌਰ ਉਹਨੂੰ ਸ਼ਹਿਰ ਜਾਂਦੇ ਨੂੰ ਕਦੇ 2000 ਰੁਪਇਆ ਫੜਾ ਦਿੰਦੀ, ਕਦੇ 3000 ਫੜਾ ਦਿੰਦੀ। ਤਾਂ ਬਬਲੂ ਸ਼ਹਿਰੋਂ ਫਲ ਫਰੂਟ ਲਿਆ ਕੇ ਆਉਂਦਾ ਤੇ ਉਹ ਮਾਂ ਨੂੰ ਫਲ ਕੱਟ ਕੇ ਦਿੰਦਾ। ਉਹਦੀ ਮਾਂ ਬਹੁਤ ਹੀ ਖੁਸ਼ ਹੁੰਦੀ ਤੇ ਬਬਲੂ ਨੂੰ ਆਖਦੀ, "ਬਬਲੂਆ, ਤੂੰ ਤਾਂ ਮੇਰਾ ਬਹੁਤ ਕਰਦਾ, ਜਿੰਨੀ ਮੇਰੀ ਸੇਵਾ ਤੂੰ ਕਰਦਾ, ਇੰਨੀ ਸੇਵਾ ਮੇਰੀ ਘਰ ਦਾ ਹੋਰ ਕੋਈ ਵੀ ਜੀਅ ਨਹੀਂ ਕਰਦਾ।" ਜਦੋਂ ਸਿਰਾ ਇਹ ਗੱਲ ਸੁਣਦਾ ਤਾਂ ਉਹਦੇ ਮਨ ਨੂੰ ਦੁੱਖ ਜ਼ਰੂਰ ਲੱਗਦਾ, ਪਰ ਉਹ ਕਦੇ ਵੀ ਆਪਣੇ ਮੂੰਹੋਂ ਬੋਲ ਕੇ ਇਹ ਨਹੀਂ ਸੁਣਾਉਂਦਾ ਸੀ ਕਿ ਮਾਂ, ਇਹ ਤੂੰ ਮੈਨੂੰ ਕੀ ਕਹਿ ਰਹੀ ਹੈ। ਉਹ ਇਹ ਗੱਲ ਨੂੰ ਮਨ ਅੰਦਰ ਹੀ ਦੱਬ ਕੇ ਰੱਖ ਲੈਂਦਾ ਹੈ। ਤੇ ਫਿਰ ਹਾੜੀ ਸਾਉਣੀ ਜਦੋਂ ਵੀ ਬਬਲੂ ਆਪਣੇ ਘਰਵਾਲੀ ਦੇ ਨਾਲ ਸ਼ਹਿਰ ਜਾਂਦਾ ਤਾਂ ਉਹ ਪੂਰੇ ਪਰਿਵਾਰ ਵਾਸਤੇ ਕੱਪੜੇ ਲੈ ਕੇ ਆਉਂਦਾ ਤੇ ਜਦੋਂ ਉਹਦੀ ਮਾਂ ਕੱਪੜੇ ਦਿਖਾਉਂਦੀ ਹੈ ਤੇ ਖੁਸ਼ ਹੋ ਜਾਂਦੀ ਹੈ।
ਬਬਲੂ ਦੀ ਘਰਵਾਲੀ ਨੂੰ ਆਖਦੀ ਹੈ ਕਿ ਨੂੰਹ ਹੋਵੇ ਤਾਂ ਇਹੋ ਜਿਹੀ ਹੋਵੇ ਜਿਹੜੇ ਪੂਰੇ ਘਰ ਦਾ ਖਿਆਲ ਰੱਖਦੀ ਹੈ, ਸਾਰੇ ਪਰਿਵਾਰ ਲਈ ਬਰਾਬਰ ਚੀਜ਼ ਲੈ ਕੇ ਆਉਂਦੀ ਹੈ। ਨਹੀਂ ਤਾਂ ਅੱਜ ਕੱਲ੍ਹ ਦੀਆਂ ਨੂੰ ਕਿੱਥੇ ਚੱਜ ਕਿ ਸਹੁਰੇ ਵਾਸਤੇ ਵੀ ਕੁਝ ਲੈ ਕੇ ਆਉਣਾ ਹੁੰਦਾ। ਜਦੋਂ ਪ੍ਰੀਤਮ ਕੌਰ ਇਹ ਗੱਲ ਕਹਿੰਦੀ ਹੈ ਤਾਂ ਉਹ ਸਿਰੇ ਦੇ ਘਰਵਾਲੀ ਦੇ ਵੱਲ ਮੂੰਹ ਕਰਕੇ ਕਹਿੰਦੀ ਹੈ। ਉਹ ਅੰਦਰੋਂ ਅੰਦਰੀ ਬਹੁਤ ਦੁਖੀ ਹੁੰਦੀ ਹੈ ਤੇ ਸਿਰੇ ਨੂੰ ਆਖਦੀ ਹੈ ਕਿ ਮੰਮੀ ਮੈਨੂੰ ਇਹ ਗੱਲਾਂ ਸੁਣਾਉਂਦੇ ਹਨ, ਜਦੋਂ ਪੈਸੇ ਬਬਲੂ ਬਾਈ ਲੈ ਕੇ ਜਾਂਦਾ ਤਾਂ ਫਿਰ ਸਮਾਨ ਵੀ ਤਾਂ ਉਹਨਾਂ ਨੇ ਹੀ ਖਰੀਦਣਾ, ਆਪਾਂ ਨੂੰ ਜਦੋਂ ਪੈਸੇ ਕਦੇ ਫੜਾਏ ਹੀ ਨਹੀਂ ਤਾਂ ਫਿਰ ਆਪਾਂ ਕੀ ਖਰੀਦ ਕੇ ਲਿਆਈਏ। ਪਰ ਮੰਮੀ ਜੀ ਨੂੰ ਇਹ ਸਮਝ ਕਿਉਂ ਨਹੀਂ ਆਉਂਦਾ ਕਿ ਘਰ ਦੀ ਕਾਰਮਖਿਆਰੀ ਜਿਹਦੇ ਕੋਲ ਹੈ, ਘਰ ਦਾ ਰਾਸ਼ਨ ਪਾਣੀ, ਲੀੜਾ ਲੱਤਾ ਸਭ ਕੁਝ ਉਹੀ ਲਿਆਵੇਗਾ। ਫਿਰ ਮੰਮੀ ਜੀ ਮੈਨੂੰ ਕਿਉਂ ਸੁਣਾਉਂਦੇ ਰਹਿੰਦੇ ਹਨ? ਮੈਂ ਕਿਹੜਾ ਕੋਈ ਨੌਕਰੀ ਕਰਦੀ ਹਾਂ ਕਿ ਮੇਰੀ ਤਨਖਾਹ ਆਉਂਦੀ ਹੈ ਤੇ ਮੈਂ ਆਪਣੀ ਤਨਖਾਹ ਦੇ ਵਿੱਚੋਂ ਸਾਰੇ ਟੱਬਰ ਵਾਸਤੇ ਸਮਾਨ ਖਰੀਦ ਕੇ ਲਿਆਵਾਂ। ਮੇਰਾ ਤਾਂ ਕੰਮ ਸਾਰਾ ਦਿਨ ਚੁੱਲ੍ਹੇ ਚੌਂਕੇ ਦਾ ਹੈ। ਸਵੇਰੇ ਤੋਂ ਮੈਂ ਚੌਂਤਰੇ ਦੇ ਵਿੱਚ ਵੜਦੀ ਹਾਂ ਤੇ ਸ਼ਾਮ ਨੂੰ ਹੋ ਜਾਂਦੀ ਹੈ, ਪਰ ਮੇਰੇ ਕੰਮ ਕਿਸੇ ਨੂੰ ਨਹੀਂ ਦਿਖਦੇ। ਤੇ ਜੇਕਰ ਵੱਡੀ ਭੈਣ ਸ਼ਹਿਰ ਜਾ ਕੇ ਸਮਾਨ ਖਰੀਦ ਲਿਆਵੇ ਤਾਂ ਮਾਂ ਜੀ ਨੂੰ ਸਾਰਾ ਦਿਨ ਉਹਨੂੰ ਸੁਲਾਉਂਦੇ ਨਹੀਂ ਰਚਦੀ। ਤੇ ਮੈਂ ਕੰਮ ਕਰਕੇ ਚਾਹੇ ਖੱਪ ਜਾਵਾਂ, ਮੇਰੇ ਕੰਮਾਂ ਨੂੰ ਕਦੇ ਨਹੀਂ ਕਿਹਾ ਕਿ ਤੇਰੇ ਵੀ ਸ਼ਾਬਾਸ਼, ਸਾਨੂੰ ਬੈਠਿਆਂ ਨੂੰ ਰੋਟੀ ਟੁੱਕ ਬਣਾ ਕੇ ਫੜਾ ਦਿੰਦੀ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਮੰਮੀ ਦਾ ਕੀ ਗਵਾਇਆ। ਚਲੋ ਮੇਰੀ ਗੱਲ ਤਾਂ ਛੱਡੋ, ਮੰਮੀ ਬਬਲੂ ਬਾਈ ਨੂੰ ਵੀ ਸੁਲਾਉਂਦੀ ਨਹੀਂ ਥੱਕਦੀ ਤੇ ਤੁਹਾਡਾ ਤਾਂ ਕਦੇ ਨਾਮ ਹੀ ਨਹੀਂ ਲਿਆ ਕਿ ਸਾਰਾ ਦਿਨ ਮਿੱਟੀ ਦੇ ਵਿੱਚ ਮਿੱਟੀ ਹੁੰਦੇ ਰਹਿੰਦਾ ਹੈ। ਪਰ ਮੇਰੇ ਸਿਰੇ ਨੇ ਕਦੇ ਵੀ ਆਪਣੀ ਘਰਵਾਲੀ ਦੀ ਗੱਲ ਨਹੀਂ ਗੋਲੀ ਸੀ। ਉਹ ਆਪਣੀ ਘਰਵਾਲੀ ਦੀ ਗੱਲ ਇੱਕ ਕੰਨ ਸੁਣਦਾ ਤੇ ਦੂਜੇ ਕੰਨ ਕੱਢ ਦਿੰਦਾ। ਉਹ ਮਨ ਦੇ ਵਿੱਚ ਇਹ ਸੋਚਦਾ ਸੀ ਕਿ ਬੁੜੀਆਂ ਦੀ ਤਾਂ ਆਦਤ ਹੁੰਦੀ ਹੈ ਗੱਲਾਂ ਕਰਨ ਦੀ, ਜੇਕਰ ਬੁੜੀਆਂ ਦੀਆਂ ਗੱਲਾਂ ਸਾਰਾ ਦਿਨ ਸੁਣੀ ਜਾਈਏ ਤਾਂ ਘਰ ਨਹੀਂ ਚੱਲਦੇ। ਉਸਨੂੰ ਇਹ ਲੱਗਦਾ ਸੀ ਕਿ ਬੁੜੀਆਂ ਦੀਆਂ ਗੱਲਾਂ ਇੱਕ ਕੰਨ ਸੁਣ ਕੇ ਦੂਜੇ ਕੰਨ ਕੱਢ ਦੇਣੀਆਂ ਚਾਹੀਦੀਆਂ ਹਨ, ਤਾਂ ਹੀ ਤਾਂ ਘਰ ਚੱਲਦੇ ਹਨ। ਤੇ ਸਿਰਾ ਕਹਿੰਦਾ ਵੀ ਬਿਲਕੁਲ ਇਸੇ ਤਰ੍ਹਾਂ ਸੀ। ਉਹ ਮੁੜ ਜਾ ਕੇ ਖੇਤਾਂ ਦੇ ਵਿੱਚ ਕੰਮੀਂ ਲੱਗ ਜਾਂਦਾ। ਉਹਨਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਨ ਦਾ ਇੰਨਾ ਸ਼ੌਂਕ ਸੀ ਕਿ ਉਹ ਸਵੇਰੇ ਵਾਲੀ ਚਾਹ ਵੀ ਪੀ ਕੇ ਜਾ ਵੜਦਾ ਤੇ ਸ਼ਾਮ ਨੂੰ ਘਰੇ ਆਉਂਦਾ। ਉਹਦੀ ਦੋ ਵੇਲੇ ਦੀ ਰੋਟੀ ਵੀ ਉੱਥੇ ਹੀ ਜਾਂਦੀ ਤੇ ਪਹਿਲੀ ਰੋਟੀ ਉਹ ਚਾਹ ਦੇ ਨਾਲ ਹੀ ਘਰੋਂ ਖਾ ਜਾਂਦਾ ਸੀ ਕਿ ਵਾਰ-ਵਾਰ ਵੱਡੇ ਬਾਈ ਨੂੰ ਮੇਰੇ ਮਗਰ ਗੇੜਾ ਨਾ ਲਾਉਣਾ ਪਵੇ। ਸਿਰਾ ਆਪਣੇ ਵੱਡੇ ਭਰਾ ਬਬਲੂ ਦਾ ਬਹੁਤ ਹੀ ਜ਼ਿਆਦਾ ਕਰਦਾ ਸੀ ਤੇ ਬਬਲੂ ਵੀ ਸਿਰੇ ਦਾ ਕਰਦਾ ਸੀ। ਬਸ ਗੱਲ ਇਹ ਸੀ ਕਿ ਮਾਂ ਬਾਪ ਤਾਂ ਨਹੀਂ ਕਾ ਤੋਂ ਸਿਰੇ ਤੇ ਬਬਲੂ ਦੇ ਵਿੱਚ ਫਰਕ ਸਮਝਣ ਲੱਗ ਗਏ ਸੀ। ਉਹ ਬਬਲੂ ਨੂੰ ਇਹੀ ਕਹਿੰਦੇ ਰਹਿੰਦੇ ਤੇ ਅਸੀਂ ਬਬਲੂ ਦੇ ਸਿਰ ਤੇ ਰਾਜ ਕਰਦੇ ਹਾਂ, ਜੇਕਰ ਬਬਲੂ ਨਾ ਹੁੰਦਾ ਤਾਂ ਸਾਡੇ ਤੋਂ ਇਹ ਰਾਜ ਨਹੀਂ ਹੋਣਾ ਸੀ। ਤੇ ਸਿਰੇ ਦਾ ਤਾਂ ਕਦੇ ਉਹਨਾਂ ਨੇ ਨਾਮ ਹੀ ਨਹੀਂ ਲਿਆ ਸੀ। ਇਸੇ ਤਰ੍ਹਾਂ ਕਰਦਿਆਂ ਕਰਾਉਂਦਿਆਂ ਕਾਫੀ ਸਮਾਂ ਬੀਤ ਜਾਂਦਾ ਹੈ ਤੇ ਇੱਕ ਦਿਨ ਬਲਦੇਵ ਸਿੰਘ ਦੀ ਤਬੀਅਤ ਤੇ ਖਰਾਬ ਹੋ ਜਾਂਦੀ ਹੈ। ਉਸ ਨੂੰ ਹਾਰਟ ਅਟੈਕ ਆਉਂਦਾ ਹੈ, ਪਰ ਉਸ ਦੀ ਜਾਨ ਬਚ ਜਾਂਦੀ ਹੈ। ਬਬਲੂ ਉਸ ਨੂੰ ਉਸੇ ਵਕਤ ਸ਼ਹਿਰ ਲੈ ਜਾਂਦਾ ਹੈ। ਸਿਰਾ ਵੀ ਮਗਰ ਮੋਟਰਸਾਈਕਲ ਤੇ ਜਾਂਦਾ ਹੈ ਤੇ ਫਿਰ ਬਬਲੂ ਸਿਰੇ ਨੂੰ ਆਖਦਾ ਹੈ ਕਿ ਤੂੰ ਪਿੰਡ ਚੱਲ ਜਾ, ਖੇਤ ਬੰਨ੍ਹ ਦਾ ਔਖਾ ਹੈ।
ਖੇਤਾਂ ਦੇ ਵਿੱਚ ਪਾਣੀ ਤਾਂ ਨਹੀਂ ਦੇਖਣਾ ਹੈ, ਮੈਂ ਇੱਥੇ ਬਾਪੂ ਕੋਲ ਰਹੂੰਗਾ। ਬਬਲੂ ਉੱਥੇ ਰਹਿੰਦਾ ਹੈ ਤੇ ਸੀਰਾ ਖੇਤਾਂ ਦੇ ਵਿੱਚ ਕੰਮ ਕਰਦਾ ਹੈ। ਜਦੋਂ ਬਲਦੇਵ ਸਿੰਘ ਨੂੰ ਛੁੱਟੀ ਮਿਲ ਜਾਂਦੀ ਹੈ ਤਾਂ ਰਿਸ਼ਤੇਦਾਰ ਉਸਦਾ ਪਤਾ ਲੈਣ ਆਉਂਦੇ ਹਨ, ਤਾਂ ਸਾਰੇ ਰਿਸ਼ਤੇਦਾਰ ਬਲਦੇਵ ਸਿੰਘ ਨੂੰ ਇਹੀ ਰਾਏ ਦਿੰਦੇ ਨੇ ਕਿ ਬਲਦੇਵ ਸਿਆਂ, ਹੁਣ ਤੂੰ ਐਂ ਕਰ, ਮੁੰਡਿਆਂ ਦੇ ਨਾਮ ਜ਼ਮੀਨ ਕਰ ਦੇ, ਕਿਉਂਕਿ ਹੁਣ ਤੂੰ ਮੁਖਤਿਆਰੀ ਛੱਡ ਕੇ ਤੂੰ ਮੰਜੇ 'ਤੇ ਪੈ ਕੇ ਆਰਾਮ ਕਰਿਆ ਕਰ। ਹੁਣ ਤੂੰ ਬਾਹਰ ਅੰਦਰ ਦੀ ਭੱਜ ਨੱਸ ਨਾ ਕਰਿਆ ਕਰ। ਬਲਦੇਵ ਸਿੰਘ ਕਹਿੰਦਾ ਹੈ ਕਿ ਮੈਂ ਤਾਂ ਪਹਿਲਾਂ ਵੀ ਕਦੇ ਬਾਹਰ ਅੰਦਰ ਨਹੀਂ ਗਿਆ ਸੀ, ਬਾਹਰ ਅੰਦਰ ਦੇ ਸਾਰੇ ਕੰਮ ਬਬਲੂ ਹੀ ਕਰਦਾ ਹੈ। ਪਰ ਫਿਰ ਵੀ ਰਿਸ਼ਤੇਦਾਰ ਕਹਿੰਦੇ ਨੇ ਕਿ ਤੂੰ ਹੁਣ ਕਰਨਾ ਵੀ ਕੀ ਹੈ, ਤੇਰੀ ਚੰਗੀ ਸੇਵਾ ਹੁੰਦੀ ਹੈ, ਸਾਰੀ ਗੱਲਬਾਤ ਤੈਨੂੰ ਪੁੱਛ ਕੇ ਹੁੰਦੀ ਹੈ, ਕੋਈ ਵੀ ਕੰਮ ਅਜਿਹਾ ਤੇਰੇ ਮੁੰਡੇ ਨਹੀਂ ਕਰਦੇ ਜਿਸ ਦੇ ਵਿੱਚ ਤੇਰੀ ਸਲਾਹ ਨਾ ਲੈਣ, ਫਿਰ ਹੋਰ ਤੈਨੂੰ ਕੀ ਵੀ ਚਾਹੀਦਾ ਹੈ? ਤੂੰ ਆਰਾਮ ਦੇ ਨਾਲ ਮੰਜੇ 'ਤੇ ਬਹਿ ਕੇ ਰੋਟੀ ਖਾਇਆ ਕਰ। ਮੁੰਡਿਆਂ ਦੇ ਨਾਮ ਜ਼ਮੀਨ ਕਰਕੇ ਤੇ ਤੂੰ ਵੀ ਬੇਫਰਕ ਹੋ ਜਾ, ਜਾਂ ਫਿਰ ਇਹ ਕਹਿ ਦੇ ਕਿ ਤੈਨੂੰ ਤੇਰੀ ਔਲਾਦ 'ਤੇ ਭਰੋਸਾ ਨਹੀਂ। ਬਲਦੇਵ ਸਿੰਘ ਕਹਿੰਦਾ, ਨਹੀਂ ਨਹੀਂ, ਅਜਿਹੀ ਕੋਈ ਗੱਲ ਨਹੀਂ ਹੈ, ਮੇਰੇ ਮੁੰਡੇ ਮੇਰਾ ਕਰਦੇ ਆ ਤਾਂ ਬਹੁਤ ਹਨ, ਬਬਲੂ ਤਾਂ ਮੇਰੇ ਸਾਹਾਂ ਦੇ ਵਿੱਚ ਸਾਹ ਲੈਂਦਾ ਹੈ। ਪ੍ਰੀਤਮ ਕੌਰ ਵੀ ਆਖਦੀ ਹੈ ਕਿ ਸਾਨੂੰ ਬਬਲੂ ਦੇ ਹੁੰਦਿਆਂ ਕੋਈ ਫਿਕਰ ਨਹੀਂ, ਰੋਟੀ ਪਾਣੀ ਸਾਨੂੰ ਦੋਨੋਂ ਜੀਵ ਦਾਂਗਿਆਂ ਦਿੰਦੇ ਨੇ। ਪਹਿਲਾਂ ਸਾਨੂੰ ਰੋਟੀ ਦਿੰਦੇ ਹਨ ਅਤੇ ਫਿਰ ਆਪ ਰੋਟੀਆਂ ਖਾਂਦੇ ਹਨ। ਇਹ ਤਾਂ ਸਾਨੂੰ ਦੇਖ ਦੇਖ ਕੇ ਜਿਉਂਦੇ ਹਨ। ਤੇ ਜਦੋਂ ਜ਼ਮੀਨ ਨਾਂ ਕਰਵਾਉਣ ਦੀ ਵਾਰੀ ਆਉਂਦੀ ਹੈ ਤਾਂ ਪ੍ਰੀਤਮ ਕੌਰ ਤੇ ਬਲਦੇਵ ਸਿੰਘ ਰਾਏ ਕਰਦੇ ਹਨ ਕਿ ਆਪਾਂ ਬਬਲੂ ਨੂੰ 2 ਕਿੱਲੇ ਜ਼ਮੀਨ ਵੱਧ ਦੇ ਦਈਏ, ਕਿਉਂਕਿ ਬਬਲੂ ਆਪਣਾ ਬਹੁਤ ਹੀ ਜ਼ਿਆਦਾ ਕਰਦਾ ਹੈ ਤੇ ਜੇਕਰ ਕੱਲ੍ਹ ਨੂੰ ਦੋਵੇਂ ਮੁੰਡੇ ਅੱਡ ਵੀ ਹੋਏ ਤਾਂ ਆਪਾਂ ਬਬਲੂ ਦੇ ਚੁੱਲ੍ਹੇ 'ਤੇ ਹੀ ਰਵਾਂ ਹੋਵਾਂਗੇ। ਆਪਾਂ 2 ਕਿੱਲੇ ਆਪਣੇ ਕਰਕੇ ਰੱਖ ਲਈਏ। ਜਦੋਂ ਸੀਰੇ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਸੀਰੇ ਦੇ ਮਨ ਦੇ ਵਿੱਚੋਂ ਗੁੱਸਾ ਜ਼ਰੂਰ ਆਉਂਦਾ ਹੈ, ਕਿਉਂਕਿ ਸੀਰਾ ਸੋਚਦਾ ਹੈ ਕਿ ਮੈਂ ਸਾਰੀ ਉਮਰ ਕੰਮ ਕੀਤਾ, ਮੈਂ ਕਦੇ ਵੀ ਵੱਡੇ ਬਾਈ ਤੋਂ ਹਿਸਾਬ ਕਿਤਾਬ ਨਹੀਂ ਮੰਗਿਆ ਅਤੇ ਨਾ ਹੀ ਕਦੇ ਮਾਂ ਬਾਪ ਤੋਂ ਪੈਸਾ ਮੰਗਿਆ। ਮੈਂ ਤਾਂ ਕਦੇ ਆਪਣੇ ਆਪਦੇ ਘਰ ਵਾਲੀ ਦੀਆਂ ਵੀ ਰੀਝਾਂ ਨਹੀਂ ਪੂਰੀਆਂ ਕੀਤੀਆਂ, ਆਪਦੀ ਪਸੰਦ ਦਾ ਕੱਪੜਾ ਕਦੇ ਨਹੀਂ ਉਹਨਾਂ ਨੇ ਲਿਆ ਕੇ ਦਿੱਤਾ ਅਤੇ ਨਾ ਹੀ ਉਹਨਾਂ ਨੇ ਕਦੇ ਆਪਦੀ ਪਸੰਦ ਦਾ ਕੱਪੜਾ ਲਿਆਇਆ। ਜੋ ਲਿਆਇਆ ਬਬਲੂ ਬਾਈ ਤੇ ਉਹਦੇ ਘਰ ਵਾਲੀ ਲਿਆ ਦਿੰਦੇ ਨੇ, ਉਹੀ ਜਿਹੜਾ ਲੀੜਾ ਕੱਪੜਾ ਅਸੀਂ ਪਾਉਂਦੇ ਰਹੇ ਹਾਂ। ਤੇ ਅੱਜ ਜ਼ਮੀਨ ਵੰਡਣ ਲੱਗਿਆਂ ਨੇ ਮਾਂ ਬਾਪ ਨੇ ਇੰਨਾ ਵੱਡਾ ਫਰਕ ਕਰ ਦਿੱਤਾ ਹੈ। ਸੀਰੇ ਨੂੰ ਆ ਲੱਗਿਆ ਜਿਵੇਂ ਮੈਂ ਇਹਨਾਂ ਦਾ ਪੁੱਤ ਹੀ ਨਾ ਹੋਵਾਂ। ਸਾਰਾ ਦਿਨ ਬਬਲੂ ਬਬਲੂ ਦਾ ਨਾਮ ਜਪਦੇ ਰਹਿੰਦੇ ਨੇ ਤੇ ਅੱਜ ਜ਼ਮੀਨ ਵੰਡਣ ਲੱਗੇ ਬਬਲੂ ਨੂੰ 2 ਕਿੱਲੇ ਵੱਧ ਦੇ ਦਿੱਤੇ। ਸੀਰੇ ਨੂੰ ਇਸ ਗੱਲ ਦਾ ਬਹੁਤ ਹੀ ਦੁੱਖ ਲੱਗਿਆ ਤੇ ਸੀਰੇ ਨੇ ਇਸ ਇਤਰਾਜ਼ ਵੀ ਕੀਤਾ। ਜਦੋਂ ਜ਼ਮੀਨ ਸੀਰੇ ਦੇ ਨਾਂ 2 ਕਿੱਲੇ ਘੱਟ ਕੀਤੀ ਤਾਂ ਸੀਰੇ ਨੂੰ ਬਹੁਤ ਦੁੱਖ ਲੱਗਿਆ ਤੇ ਸੀਰਾ ਪਰਿਵਾਰ ਤੋਂ ਅਲੱਗ ਹੋ ਗਿਆ। ਪਰਿਵਾਰ ਤੋਂ ਅਲੱਗ ਸੀਰਾ ਰਹਿਣ ਲੱਗ ਗਿਆ ਅਤੇ ਹੁਣ ਮਾਂ ਬਾਪ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਸਾਡਾ ਛੋਟਾ ਮੁੰਡਾ ਸਾਡੇ ਤੋਂ ਅੱਡ ਹੋ ਗਿਆ ਹੈ।
ਪਰ ਉਹ ਵੱਡੇ ਮੁੰਡੇ ਨਾਲ ਰਹਿ ਕੇ ਬਹੁਤ ਜ਼ਿਆਦਾ ਖੁਸ਼ ਸੀ। ਉਹਨਾਂ ਨੂੰ ਇਹ ਸੀ ਕਿ ਵੱਡਾ ਮੁੰਡਾ ਤਾਂ ਸਾਡਾ ਬਹੁਤ ਹੀ ਜ਼ਿਆਦਾ ਕਰਦਾ ਹੈ, ਛੋਟਾ ਨਹੀਂ ਕਰਦਾ ਤਾਂ ਨਾ ਕਰੇ, ਕਿਉਂਕਿ ਮਾਂ ਬਾਪ ਦਾ ਲੱਗਾ ਬਬਲੂ ਨਾਲ ਹੀ ਜ਼ਿਆਦਾ ਸੀ ਲਗਾਵ। ਹੁਣ ਜਿਹੜਾ ਸਿਰਾ ਸੀ, ਉਹਨਾਂ ਨੂੰ ਇਹ ਲੱਗਦਾ ਸੀ ਕਿ ਮੈਂ ਇਕੱਲਾ ਰਹਿ ਗਿਆ ਤੇ ਸਿਰੇ ਦਾ ਇੱਕ ਚਾਚਾ ਸੀ, ਜਿਸ ਦੇ ਨਾਲ ਕਦੇ ਵੀ ਉਹਦੇ ਪਿਓ ਨੇ ਵਰਤ ਕੇ ਵਰਤਾਵਾ ਨਹੀਂ ਰੱਖਿਆ ਸੀ। ਜਦੋਂ ਹੁਣ ਸਿਰਾ ਪਿਓ ਦੇ ਨਾਲ ਟੁੱਟ ਗਿਆ ਤਾਂ ਉਹਨੂੰ ਕਿਸੇ ਦਾ ਸਹਾਰਾ ਤਾਂ ਚਾਹੀਦਾ ਸੀ। ਸਿਰਾ ਹੁਣ ਚਾਚੇ ਦੇ ਨਾਲ ਵਰਤਣ ਲੱਗ ਗਿਆ। ਸਿਰੇ ਦੇ ਘਰਵਾਲੀ ਨੇ ਵੀ ਆਂਢ ਗੁਆਂਢ ਕਿਸੇ ਦੇ ਵੀ ਘਰੇ ਜਾਣਾ ਹੁੰਦਾ ਤਾਂ ਉਹ ਚਾਚੀ ਨੂੰ ਆਖਦੀ, "ਚਾਚੀ, ਜਦੋਂ ਤੂੰ ਜਾਵੇਂਗੀ ਤਾਂ ਮੈਨੂੰ ਆਵਾਜ਼ ਮਾਰ ਕੇ ਜਾਵੀਂ।" ਸਿਰੇ ਦੇ ਘਰ ਵਾਲੀ ਚਾਚੀ ਦੇ ਨਾਲ ਆਂਢ ਗੁਆਂਢ ਵੱਲੋਂ ਖੁਸ਼ੀ ਗਮੀ 'ਤੇ ਜਾਂਦੀ ਰਹਿੰਦੀ ਤੇ ਸਿਰਾ ਵੀ ਜਦੋਂ ਕਿਤੇ ਸ਼ਹਿਰ ਦਾ ਕੰਮ ਹੁੰਦਾ ਤੇ ਚਾਚੇ ਨੂੰ ਨਾਲ ਲੈ ਕੇ ਜਾਂਦਾ, ਕਿਉਂਕਿ ਸਿਰੇ ਨੇ ਕਦੇ ਵੀ ਸ਼ਹਿਰ ਦੇ ਕੰਮ ਆਪ ਨਹੀਂ ਸੀ ਕੀਤੇ ਤੇ ਜਦੋਂ ਵੀ ਹਾੜ੍ਹੀ ਸਾਉਣੀ ਆੜ੍ਹਤੀਆਂ ਦੇ ਨਾਲ ਹਿਸਾਬ ਕਿਤਾਬ ਕਰਨਾ ਹੁੰਦਾ, ਉਦੋਂ ਵੀ ਉਹ ਚਾਚੇ ਦੇ ਨਾਲ ਲੈ ਕੇ ਜਾਂਦਾ। ਹੁਣ ਬਲਦੇਵ ਸਿੰਘ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਦੁੱਖ ਸੀ ਕਿ ਇਹ ਮੇਰੇ ਉਸ ਭਰਾ ਨਾਲ ਵਰਤਣ ਲੱਗ ਗਿਆ ਜਿਸ ਦੇ ਨਾਲ ਮੈਂ ਸਾਰੀ ਉਮਰ ਨਹੀਂ ਵਰਤਿਆ ਸੀ। ਉਹ ਹੋਰ ਜ਼ਿਆਦਾ ਸੀ ਨਫ਼ਰਤ ਕਰਨ ਲੱਗ ਗਿਆ ਅਤੇ ਇਹ ਨਫ਼ਰਤ ਹੌਲੀ-ਹੌਲੀ ਉਸਨੇ ਬਬਲੂ ਦੇ ਮਨ ਦੇ ਵਿੱਚ ਵੀ ਭਰ ਦਿੱਤੀ। ਇਹ ਕਹਿ ਦਿੱਤਾ ਕਿ ਸਿਰੇ ਨਾਲ ਆਪਾਂ ਕਦੇ ਵੀ ਵਰਤਨ ਵਰਤਾਵਾ ਨਹੀਂ ਰੱਖਣਾ। ਪਰ ਸਿਰੇ ਨੂੰ ਆਪ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਬਬਲੂ ਬਾਈ ਮੇਰੇ ਨਾਲ ਧੋਖਾ ਕਰ ਗਿਆ, ਆਪ ਕਾਰਾਂ ਮਿੱਥੀਆਂ, ਮੁਖਤਿਆਰੀ ਹੱਥ ਹੋਣ ਕਰਕੇ ਆਪ 2 ਕਿੱਲੇ ਵੱਧ ਨਾਂ ਲਿਖਾ ਗਿਆ ਤੇ ਮੇਰੇ ਨਾਮ ਘੱਟ ਕਰਤੀ। ਦੋਵਾਂ ਨੇ ਇੱਕ ਇੱਕ ਮੁੰਡਾ ਸੀ ਤੇ ਐਵੇਂ ਕਰਦਿਆਂ ਕਰਾਉਂਦਿਆਂ ਦੋਵਾਂ ਨੇ ਮੁੰਡੇ ਜਵਾਨ ਹੋ ਗਏ। ਜਦੋਂ ਸਿਰੇ ਦਾ ਮੁੰਡਾ ਜਵਾਨ ਹੋਇਆ ਤਾਂ ਪਿੰਡ ਦੇ ਵਿੱਚ ਸੱਥ ਦੇ ਵਿੱਚ ਕੋਈ ਗੱਲ ਹੋਈ ਤਾਂ ਕਹਿਣ ਲੱਗੇ, "ਬਾਈ, ਤੇਰੇ ਤਾਏ ਦੇ ਮੁੰਡੇ ਨੂੰ ਤੇਰੇ ਨਾਲੋਂ 2 ਕਿੱਲੇ ਵੱਧ ਜ਼ਮੀਨ ਆਉਂਦੀ ਆ ਤਾਂ ਤੈਨੂੰ ਘੱਟ। ਦੱਸ ਤੇਰੇ ਪਿਓ ਦੇ ਵਿੱਚ ਕੀ ਕਮੀ ਸੀ ਜਿਹੜਾ ਤੇਰਾ ਦਾਦਾ ਤੇਰੇ ਪਿਓ ਦੇ ਨਾਲ ਫਰਕ ਕਰ ਗਿਆ?" ਸਿਰੇ ਦੇ ਮੁੰਡੇ ਨੂੰ ਇਹ ਗੱਲ ਤੀਰ ਵਾਂਗੂ ਚੁੱਭੀ ਤੇ ਉਸਨੇ ਘਰੇ ਆ ਕੇ ਆਪਣੇ ਪਿਓ ਸਿਰੇ ਨੂੰ ਪੁੱਛਿਆ, "ਡੈਡੀ, ਦਾਦੇ ਨੇ ਤੇਰੇ ਨਾਲ ਇਹ ਕਾਹਤੋਂ ਕੀਤਾ? ਤੇਰੇ ਨਾਮ 2 ਕਿੱਲੇ ਘੱਟ, ਤਾਏ ਬਬਲੂ ਦੇ ਨਾਮ 2 ਕਿੱਲੇ ਵੱਧ ਕਿਉਂ ਕਰਾਏ?" ਤਾਂ ਸਿਰਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਕਹਿਣ ਲੱਗਿਆ ਕਿ ਇਹ ਗੱਲ ਤਾਂ ਅੱਜ ਤੱਕ ਮੈਂ ਵੀ ਨਹੀਂ ਸਮਝ ਸਕਿਆ। ਸਿਰੇ ਦਾ ਮੁੰਡਾ ਜਿਹੜਾ ਗੁੱਸੇ ਦੇ ਵਿੱਚ ਆ ਗਿਆ, 18 ਕੁ ਸਾਲ ਦੀ ਉਮਰ ਦੇ ਸੀ ਉਹਦੀ। ਇਸ ਉਮਰ ਦੇ ਵਿੱਚ ਨਿਆਣਿਆਂ ਨੂੰ ਬਹੁਤ ਹੀ ਜਲਦੀ ਗੁੱਸਾ ਆ ਜਾਂਦਾ। ਉਹ ਕਹਿਣ ਲੱਗਾ ਕਿ ਮੈਂ ਆਪਣਾ ਇੱਕ ਕਿੱਲਾ ਲੈ ਕੇ ਛੱਡਾਂਗਾ। ਡੈਡੀ, ਤੂੰ ਆਪਣਾ ਕਿੱਲਾ ਕਿਵੇਂ ਛੱਡ ਦਿੱਤਾ? ਪਰ ਮੈਂ ਇਹ ਕਿੱਲਾ ਛੱਡ ਨਹੀਂ ਸਕਦਾ। ਹੁਣ ਉਸਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਨਫ਼ਰਤ ਪੈ ਗਈ ਸੀ ਤੇ ਇਹ ਨਫ਼ਰਤ ਇੰਨੀ ਜ਼ਿਆਦਾ ਖਤਰਨਾਕ ਹੋਵੇਗੀ, ਇਸ ਦਾ ਤਾਂ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ। ਹੁਣ ਸਿਰੇ ਦਾ ਮੁੰਡਾ ਜਦੋਂ ਵੀ ਖੇਤ ਜਾਂਦਾ ਤਾਂ ਬਬਲੂ ਦੇ ਮੁੰਡੇ ਦੇ ਵੱਲ ਕੋੜ-ਕੋੜ ਝਾਕਦਾ ਤੇ ਬਬਲੂ ਦਾ ਮੁੰਡਾ ਵੀ ਆਕੜ-ਆਕੜ ਕੇ ਤੁਰਦਾ ਕਿ ਮੇਰੇ ਕੋਲ 2 ਕਿੱਲੇ ਵੱਧ ਜ਼ਮੀਨ ਹੈ ਤੇ ਤੇਰੇ ਕੋਲ 2 ਕਿੱਲੇ ਘੱਟ ਹੈ। ਤੇ ਫਿਰ ਇੱਕ ਦਿਨ ਉੱਥੇ ਦੋਹਾਂ ਦੀ ਲੜਾਈ ਹੋ ਗਈ। ਇੰਨੀ ਜ਼ਿਆਦਾ ਲੜਾਈ ਹੋਈ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਜਦੋਂ ਬਬਲੂ ਨੂੰ ਪਤਾ ਲੱਗਿਆ ਕਿ ਸਿਰੇ ਦਾ ਮੁੰਡਾ ਮੇਰੇ ਮੁੰਡੇ ਨਾਲ ਲੜ ਪਿਆ ਤਾਂ ਬਬਲੂ ਘਰੋਂ ਫਲ ਲੈ ਕੇ ਖੇਤ ਵੱਲ ਨੂੰ ਤੁਰ ਪਿਆ। ਉਦੋਂ ਨੂੰ ਕਿਸੇ ਨੇ ਸਿਰੇ ਨੂੰ ਵੀ ਦੱਸ ਦਿੱਤਾ ਕਿ ਤੇਰੇ ਮੁੰਡੇ ਨੂੰ ਬਬਲੂ ਦਾ ਮੁੰਡਾ ਖੇਤ ਢਾਈ ਬੈਠਾ ਹੈ। ਦੋਨਾਂ ਦੇ ਵਿੱਚ ਲੜਾਈ ਹੋ ਗਈ ਤਾਂ ਤਾਂ ਸਿਰਾ ਵੀ ਆਪਣਾ ਮੋਟਰਸਾਈਕਲ ਲੈ ਕੇ ਖੇਤ ਵੱਲ ਨੂੰ ਤੁਰ ਪਿਆ। ਜਿਉਂ ਹੀ ਸਿਰਾ ਖੇਤ ਵਿੱਚ ਪਹੁੰਚਿਆ ਤਾਂ ਉਦੋਂ ਨੂੰ ਬਬਲੂ ਵੀ ਪਹੁੰਚ ਚੁੱਕਿਆ ਸੀ। ਜਦੋਂ ਬਬਲੂ ਨੇ ਦੇਖਿਆ ਕਿ ਮੇਰੇ ਮੁੰਡੇ ਦੇ ਗਲੇ ਵਿੱਚ ਸਿਰੇ ਦਾ ਮੁੰਡਾ ਹੱਥ ਪਾਈ ਬੈਠਾ ਹੈ, ਤਾਂ ਉਸਨੇ ਗੋਲੀ ਚਲਾ ਦਿੱਤੀ। ਪਰ ਸਿਰਾ ਆਪਣੇ ਮੁੰਡੇ ਦਾ ਬਚਾਅ ਕਰਦਾ ਹੋਇਆ ਆਪਣੇ ਮੁੰਡੇ ਦੇ ਮੂਹਰੇ ਆ ਗਿਆ ਤੇ ਉਹ ਗੋਲੀ ਸਿੱਧੀ ਸਿਰੇ ਦੇ ਹਿੱਕ ਦੇ ਵਿੱਚ ਆ ਕੇ ਲੱਗੀ। ਉਸੇ ਵਕਤ ਥਾਂ ਤੇ ਹੀ ਸਿਰੇ ਦੀ ਮੌਤ ਹੋ ਗਈ। ਜਦੋਂ ਸਿਰੇ ਦੀ ਘਰਵਾਲੀ ਨੂੰ ਪਤਾ ਲੱਗਿਆ ਤਾਂ ਤੋਤਾ ਹਾਂ ਧਾਹਾਂ ਮਾਰਦੀ ਪਿੱਟਦੀ ਖੇਤ ਪਹੁੰਚੀ। ਸਿਰੇ ਦਾ ਮੁੰਡਾ ਵੀ ਰੋ ਰਿਹਾ ਸੀ। ਬਬਲੂ ਤੇ ਬਬਲੂ ਦਾ ਮੁੰਡਾ ਉੱਥੋਂ ਜਾ ਚੁੱਕੇ ਸੀ। ਇੰਨੇ ਨੂੰ ਪਿੰਡ ਦੇ ਵਿੱਚੋਂ ਕਿਸੇ ਨੇ ਫੋਨ ਕਰ ਦਿੱਤਾ ਕਿ ਸਾਡੇ ਪਿੰਡ ਆਹ ਵਾਰਦਾਤ ਹੋ ਗਈ ਹੈ ਤੇ ਇੱਕ ਬੰਦੇ ਦੀ ਮੌਤ ਹੋ ਗਈ ਹੈ। ਪੁਲਿਸ ਪਹੁੰਚ ਗਈ ਤੇ ਪੁਲਿਸ ਨੇ ਘਰੋਂ ਬਬਲੂ ਤੇ ਬਬਲੂ ਦੇ ਮੁੰਡੇ ਦੋਨਾਂ ਨੂੰ ਚੱਕ ਲਿਆ ਅਤੇ ਫਿਰ ਦੋਨਾਂ ਤੇ ਕੇਸ ਚੱਲ ਪਿਆ। ਕੇਸ ਦੇ ਵਿੱਚੋਂ ਬਬਲੂ ਦਾ ਮੁੰਡਾ ਤਾਂ ਬਰੀ ਹੋ ਗਿਆ, ਪਰ ਬਬਲੂ ਨੂੰ ਸਿਰੇ ਦੇ ਕਤਲ ਦੇ ਵਿੱਚ ਸਜ਼ਾ ਹੋ ਗਈ। ਹੁਣ ਬਬਲੂ ਜੇਲ੍ਹ ਦੇ ਵਿੱਚ ਹੈ ਤੇ ਸਿਰੇ ਦਾ ਕਤਲ ਹੋ ਚੁੱਕਿਆ ਹੈ। ਸਿਰੇ ਦਾ ਘਰ ਵੀ ਤਬਾਹ ਹੋ ਗਿਆ, ਕਿਉਂਕਿ ਸਿਰੇ ਦੀ ਘਰਵਾਲੀ ਤੇ ਮੁੰਡਾ ਹੀ ਰਹਿ ਗਏ ਤੇ ਇੱਧਰ ਬਬਲੂ ਦੀ ਘਰਵਾਲੀ ਤੇ ਮੁੰਡਾ ਹੀ ਰਹਿ ਗਏ। ਬਲਦੇਵ ਸਿੰਘ ਤੇ ਪ੍ਰਦੀਪ ਕੌਰ ਦਾ ਵੀ ਕਾਫੀ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ, ਪਰ ਬਲਦੇਵ ਸਿੰਘ ਨੇ ਜੋ ਗਲਤ ਫੈਸਲਾ ਲਿਆ, ਉਸ ਦੇ ਗਲਤ ਫੈਸਲੇ ਕਰਕੇ ਉਸਦੇ ਦੋਵਾਂ ਪੁੱਤਾਂ ਦੇ ਘਰ ਬਰਬਾਦ ਹੋ ਗਏ। ਹੁਣ ਸਾਰੀ ਜ਼ਿੰਦਗੀ ਬਬਲੂ ਤੇ ਸਿਰੇ ਦਾ ਮੁੰਡਾ ਆਪਸ ਵਿੱਚ ਵਰਤਣ ਜੋਗੇ ਨਹੀਂ ਰਹੇ ਤੇ ਸ਼ਾਇਦ ਹੁਣ ਇੱਕ ਦੂਜੇ ਤੇ ਸਾਰੀ ਉਮਰ ਹੀ ਇਸੇ ਤਰ੍ਹਾਂ ਹੀ ਵਿਉਂਤ ਕੋਲ ਰਹਿਣਗੇ। ਦੋਹਾਂ ਸਕੇ ਭਰਾਵਾਂ ਦੇ ਪੁੱਤ ਦੇ ਵਿੱਚ ਇਸ ਤਰ੍ਹਾਂ ਉਮਰੇ ਹੀ ਐਡਾ ਵੈਰ ਪੈ ਗਿਆ ਕਿ ਇਹ ਵੈਰ ਸਾਰੀ ਉਮਰ ਵਾਸਤੇ ਮਿਟ ਨਹੀਂ ਸਕਦਾ। ਦੋਵਾਂ ਦੀ ਜ਼ਮੀਨ ਦੇ ਨਾਲ ਲੱਗ ਵੀ ਹੈ, ਵੱਟ ਨਾਲ ਵੱਟ ਸਾਂਝੀ ਹੈ। ਸਾਰੀ ਉਮਰ ਹੀ ਇਹ ਕਲੇਸ਼ ਇਸੇ ਤਰ੍ਹਾਂ ਚੱਲਦਾ ਆਵੇਗਾ। ਪਰ ਬਲਦੇਵ ਸਿੰਘ ਨੇ ਜੋ ਵੀ ਕੀਤਾ, ਬਹੁਤ ਜ਼ਿਆਦਾ ਗਲਤ ਕੀਤਾ, ਕਿਉਂਕਿ ਉਸ ਵੇਲੇ ਬਬਲੂ ਨੂੰ 2 ਕਿੱਲੇ ਵਾਹ ਦਿੱਤੇ ਸੀ। ਉਹੀ ਇੱਕ ਕਿੱਲਾ ਉਹ ਸਿਰੇ ਨੂੰ ਦੇ ਦਿੰਦਾ ਤਾਂ ਨਾ ਤਾਂ ਸਿਰੇ ਦਾ ਕਤਲ ਹੁੰਦਾ ਅਤੇ ਨਾ ਬਬਲੂ ਜੇਲ੍ਹ ਦੇ ਵਿੱਚ ਜਾ ਕੇ ਬੈਠਦਾ ਅਤੇ ਨਾ ਹੀ ਬਬਲੂ ਦੇ ਸਿਰੇ ਦੇ ਜਵਾਕ ਵਿੱਚ ਦੁਸ਼ਮਣੀ ਪੈਦਾ ਹੁੰਦੀ। ਇਹ ਇੱਕ ਸੱਚੀ ਕਹਾਣੀ ਹੈ ਤੇ ਬਹੁਤੇ ਘਰਾਂ ਦੇ ਵਿੱਚ ਇਹ ਗੱਲ ਆਮ ਹੀ ਚੱਲਦੀ ਹੈ ਕਿ ਜਿੱਥੇ ਦੋ ਪੁੱਤ ਹੁੰਦੇ ਹਨ, ਉੱਥੇ ਥੋੜ੍ਹਾ ਬਹੁਤਾ ਫਰਕ ਕੀਤਾ ਜਾਂਦਾ ਹੈ ਤੇ ਇਹ ਫਰਕ ਹੌਲੀ ਹੌਲੀ ਦਿਲਾਂ ਦੇ ਵਿੱਚ ਇੰਨਾ ਫਰਕ ਪਾ ਦਿੰਦਾ ਹੈ ਕਿ ਦੋ ਸਕੇ ਭਰਾਵਾਂ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਹਨ। ਇਸ ਦੇ ਲਈ ਮਾਪਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਹਾਡੇ ਦੋ ਪੁੱਤ ਹਨ ਤਾਂ ਦੋਨਾਂ ਨੂੰ ਇੱਕੋ ਜਿਹਾ ਕਰਕੇ ਹਿੱਸਾ ਦਿਆ ਕਰੋ, ਤਾਂ ਜੋ ਬਾਅਦ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਵੀ ਲੜਾਈ ਕਲੇਸ਼ ਨਾ ਹੋਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਆਪਣੀ ਕਹਾਣੀ। ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।